ਅਸੀਂ ਜੋ ਪੰਜਾਬੀ ਬੋਲੀ ਬੋਲਦੇ ਹਾਂ, ਚਿਰਾਂ ਤੋਂ ਇਹਦੇ ਵਿੱਚ ਮਿਲਾਵਟ ਹੁੰਦੀ ਹੋਈ, ਜਿਵੇਂ ਕਿ ਹਿੰਦੀ, ਫਾਰਸੀ, ਅਰਬੀ, ਇੰਗਲਿਸ਼ ਮਿਕਸ ਹੁੰਦੀ ਹੁੰਦੀ ਇਹ ਵਿਗੜਦੀ ਹੋਈ ਬਣੀ ਹੋਈ ਹੈ। ਵਿਗੜਦੀ ਮਤਲਬ ਜਾਰੀ ਹੈ। ਲੇਕਿਨ ਬ੍ਰਹਮ ਵਿੱਦਿਆ ਜੋ ਹੈ ਇਹ ਨਹੀਂ ਬਦਲੀ। ਸਾਡੀ ਬੋਲੀ ਵਿਗੜੀ ਹੋਈ ਹੋਣ ਕਰਕੇ ਸਤਿਗੁਰ ਦੀ ਬਾਣੀ, ਧੁਰ ਕੀ ਬਾਣੀ ਦੀ ਸਾਨੂੰ ਸਮਝ ਨਹੀਂ ਆ ਰਹੀ। ਅਸੀਂ ਗੁਰਬਾਣੀ ਨੂੰ ਆਪਣੀ ਬੋਲੀ ਦੇ ਹਿਸਾਬ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਸੇ ਕਰਕੇ ਗੁਰਬਾਣੀ ਵਿੱਚ ਜੋ ਸਾਰ ਤੱਤ ਹੈ ਨਾ, ਉਸ ਨੂੰ ਅਸੀਂ ਸਮਝ ਨਹੀਂ ਸਕੇ। ਤਾਂ ਹੀ ਅਸੀਂ ਸਤਿਗੁਰਾਂ ਦੇ ਉਪਦੇਸ਼ ਤੋਂ ਉਲਟ ਕੰਮ ਕਰ ਰਹੇ ਹਾਂ। ਜੋ ਕਰਨ ਵਾਸਤੇ ਮਹਾਰਾਜ ਜੀ ਨੇ ਕਿਹਾ ਹੈ ਉੱਦਾਂ ਨਹੀਂ ਕਰ ਰਹੇ, ਜੋ ਨਹੀਂ ਕਰਨ ਵਾਸਤੇ ਕਿਹਾ ਉਹ ਕਰੀ ਜਾ ਰਹੇ ਹਾਂ। ਅਸੀਂ ਬ੍ਰਹਮ ਵਿੱਦਿਆ ਨੂੰ ਨਾ ਸਮਝਣ ਕਰਕੇ ਹੀ ਉਲਝੇ ਹੋਏ ਹਾਂ। ਉਹਨਾਂ ਕਾਇਆ ਦੀ ਗੱਲ ਕੀਤੀ ਹੈ, ਅਸੀਂ ਇਹ ਸਰੀਰ ਦੀ ਗੱਲ ਸਮਝ ਬੈਠੇ ਹਾਂ। ਭਾਈ, ਇਹ ਰਸਤਾ Atam Gyan ਦਾ ਹੈ, ਇਹ ਨਿਰਾਕਾਰੀ ਰਸਤਾ ਹੈ। ਨਿਰਾਕਾਰੀ ਵਸਤੂ ਦੇ ਜਰੀਏ ਅਸੀਂ ਨਿਰੰਕਾਰ ਤੱਕ ਪਹੁੰਚ ਸਕਦੇ ਹਾਂ, ਨਿਰਾਕਾਰ ਤੱਕ ਪਹੁੰਚ ਸਕਦੇ ਹਾਂ। ਨਿਰਾਕਾਰ ਤੱਕ ਜਾਣ ਵਾਸਤੇ ਨਿਰਾਕਾਰੀ ਵਸਤੂ ਦੀ ਲੋੜ ਹੈ। ਨਿਰਾਕਾਰੀ ਵਸਤੂ ਆਤਮਾ ਹੈ, ਆਤਮਨ ਹੈ, Atam Gyan ਹੈ, ਧਿਆਨ ਹੈ। ਇਹ ਨਿਰਾਕਾਰੀ ਵਸਤੂਆਂ ਹਨ ਭਾਈ। ਇਸ ਕਰਕੇ ਅਸੀਂ ਸਰੀਰ ਨੂੰ ਸਮਝ ਬੈਠੇ ਹਾਂ। ਸਤਿਗੁਰਾਂ ਨੇਤਰਾਂ ਦੀ ਗੱਲ ਕੀਤੀ ਹੈ, ਅਸੀਂ ਅੱਖ ਨਾਲ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਉਸ ਨਿਰਾਕਾਰੀ ਵਸਤੂ ਨੂੰ, ਉਸ ਨਿਰਾਕਾਰ ਨੂੰ। ਭਾਈ, ਸਤਿਗੁਰਾਂ ਰਸਨਾ ਦੀ ਗੱਲ ਕੀਤੀ ਹੈ, ਅਸੀਂ ਜੀਭ ਨਾਲ ਜਪੀ ਜਾ ਰਹੇ ਹਾਂ। ਸਤਿਗੁਰਾਂ ਸਰਵਣਾ ਦੀ ਗੱਲ ਕੀਤੀ ਹੈ, ਅਸੀਂ ਕੰਨਾਂ ਨੂੰ ਸਮਝ ਬੈਠੇ ਹਾਂ। ਸਤਿਗੁਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੀ ਬ੍ਰਹਮ ਦੀ ਗੱਲ ਕਰ ਰਹੇ ਹਨ। ਬ੍ਰਹਮ ਭਾਵ ਅੰਦਰ ਦੀ ਗੱਲ ਕਰ ਰਹੇ ਹਨ, ਆਤਮਿਕ ਗੱਲ ਕਰ ਰਹੇ ਹਨ। ਇਸ ਕਰਕੇ ਭਾਈ ਸਮਝਣ ਦੀ ਕੋਸ਼ਿਸ਼ ਕਰੀਏ, ਤਾਂ ਹੀ ਅਸੀਂ 84 ਤੋਂ ਖਹਿੜਾ ਛੁਡਾ ਸਕਦੇ ਹਾਂ।